ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਸਲਵਾਰ ਦੇ ਪੌਂਚੇ ਸਭ ਤੋਂ ਈਜ਼ੀ ਜਿਹੜਾ ਹੈਗਾ ਇਹ ਨਾ ਡਿਜ਼ਾਈਨ ਉਹ ਦੱਸਣ ਜਾ ਰਹੀ ਹਾਂ, ਤੇ ਨਾਲੇ ਮੈਂ ਦੱਸਣ ਜਾ ਰਹੀ ਹਾਂ ਕਿ ਜਲਦੀ ਕਿਵੇਂ ਬਣ ਸਕਦੇ ਨੇ ਸਲਵਾਰ ਦੇ ਪੌਂਚੇ, ਕਿਉਂਕਿ ਜਨਾਨੀਆਂ ਨੂੰ ਸਭ ਤੋਂ ਜ਼ਿਆਦਾ ਇਹੀ ਹੁੰਦਾ ਹੈ ਕਿ ਹਾਂ ਸਲਵਾਰ ਦੇ ਪੌਂਚਿਆਂ ਨੂੰ ਬਹੁਤ ਟਾਈਮ ਲੱਗਦਾ ਆ। ਲੇਕਿਨ ਹੁਣ ਮੈਂ ਦੱਸਣ ਜਾ ਰਹੀ ਹਾਂ ਕਿ ਤੁਸੀਂ ਫਟਾਫਟ ਕਿਵੇਂ ਬਣਾ ਸਕਦੇ ਹੋ ਸਲਵਾਰ ਦੇ ਪੌਂਚੇ। ਤੁਹਾਨੂੰ ਇਹ ਦਸ ਪੰਦਰਾਂ ਮਿੰਟ ਹੀ ਲੱਗਣਗੇ, ਠੀਕ ਹੈ। ਆ ਦੇਖੋ, ਇੱਥੇ ਤੱਕ ਤਾਂ ਸੀਗਾ ਨੋਰਮਲ, ਹੈ ਨਾ। ਹੁਣ ਆਪਾਂ ਜਿਹੜਾ ਦੂਸਰੇ ਜਿਹੜਾ ਪੌਂਚਾ ਹੁੰਦਾ ਹੈ ਨਾ, ਉਹਨੂੰ ਆਪਾਂ ਨੇ ਕੱਟਣਾ ਨਹੀਂ ਹੈਗਾ, ਨਾਲ ਦੇ ਨਾਲ ਹੀ ਸ਼ੁਰੂ ਹੋ ਜਾਣਾ ਹੈ। ਐਵੇਂ ਇਹ ਸਿਲਾਈ ਸਾਰੀ ਆ ਦੇਖੋ, ਮੈਂ ਮੈंने ਕਟਿੰਗ ਨਹੀਂ ਕਰਿਆ ਹੋਇਆ ਹੈਗਾ ਆ, ਮੇਰਾ ਅਗਲਾ ਪੌਂਚਾ ਵੀ ਨਾਲ ਹੀ ਜੁੜਿਆ ਪਿਆ ਆ। ਸਿੱਧੀ ਸਿੱਧੀ ਸਿਲਾਈਆਂ ਮਾਰੀ ਜਾ ਰਹੀ ਹਾਂ ਮੈਂ। ਕਈ ਕਸਟਮਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਜਿਹੜੇ ਕਹਿੰਦੇ ਨੇ ਕਿ ਸਾਨੂੰ ਫਾਲਤੂ ਦੇ ਡਿਜ਼ਾਈਨ ਜੇ ਨਹੀਂ ਚਾਹੀਦੇ, ਸਾਨੂੰ ਸਿੰਪਲ ਪੌਂਚੇ ਚਾਹੀਦੇ ਨੇ। ਆ ਦੇਖੋ, ਆਪਾਂ ਨੂੰ ਦੂਜਾ ਪੌਂਚਾ ਲੱਭਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ ਹੈ, ਆਪਣੇ ਆਪ ਹੀ ਸ਼ੁਰੂ ਹੋ ਜਾਂਦਾ ਦੂਜਾ ਪੌਂਚਾ। ਤੇ ਲਾਈਨਾਂ ਦੇ ਵਿੱਚ ਵਿੱਚ ਆਪਾਂ ਤੁਸੀਂ ਸਕਰੋਲ ਪਾ ਸਕਦੇ ਹੋ, ਮੈਂ ਵੀ ਸਕਰੋਲ ਪਾਉਂਗੀ। ਸਕਰੋਲ ਥੋੜੀ ਸਫਾਈ ਦੇ ਨਾਲ ਪਾਈਓ, ਠੀਕ ਹੈ, ਤਾਂ ਕਿ ਲਾਈਨਾਂ ਦਾ ਤਾਂ ਚਲੋ ਕੋਈ ਗੱਲ ਨਹੀਂ, ਸਕਰੋਲ ਨੂੰ ਸਫਾਈਆਂ ਦੇ ਨਾਲ ਪਾਈਓ, ਠੀਕ ਹੈ, ਤਾਂ ਕਿ ਆਪਾਂ ਨੂੰ ਪੌਂਚੇ ਥੋੜੀ ਸਫਾਈ ਦੇ ਨਾਲ ਬਣ ਬਣੇ ਹੋਣ ਤਾਂ ਜ਼ਿਆਦਾ ਵਧੀਆ ਲੱਗਦੇ ਨੇ, ਹੈ ਨਾ। ਸਿੰਪਲ ਕੰਮ ਕਰੋ ਲੇਕਿਨ ਸਫਾਈ ਨਾਲ ਕਰੋ, ਉਹ ਆਪੇ ਸੋਹਣਾ ਲੱਗਦਾ ਆ। ਜ਼ਰੂਰੀ ਨਹੀਂ ਆਪਾਂ ਨੇ ਡਿਜ਼ਾਈਨ ਵਾਲਾ ਕੰਮ ਕਰਨਾ ਤੇ ਲੇਕਿਨ ਫਾਹ ਜਾਂ ਮੁਕਾਣਾ ਆਪਾਂ ਨੇ ਕਿ ਹਾਂ ਬਸ ਮੁਕਾ ਦੋ ਘੰਟੇ ਦੇ ਵਿੱਚ ਆਪਾਂ ਨੇ ਸੂਟ ਸਿਲਣਾ ਆ, ਚਾਹੇ ਆਪਾਂ ਉਹਦੀ ਜਖਣਾ ਵੱਢ ਦਈਏ, ਐਵੇਂ ਦਾ ਨਹੀਂ ਕੰਮ ਕਰਨਾ। ਦੇਖੋ, ਉਹ ਤਾਂ ਤੁਹਾਨੂੰ ਮੈਂ ਵੀਡੀਓ ਤੇ ਬਣਾ ਰਹੀ ਹਾਂ, ਤੁਹਾਨੂੰ ਹੌਲੀ ਹੌਲੀ ਕਰਕੇ ਦਿਖਾ ਰਹੀ ਹਾਂ, ਨਹੀਂ ਤਾਂ ਇਹੋ ਜਿਹੇ ਪੌਂਚੇ ਐਵੇਂ ਫਟਾਫਟ ਪੌਂਚੇ ਬਣਾਉਣ ਨੂੰ ਦਸ ਮਿੰਟ ਲੱਗਦੇ ਨੇ ਬਸ। ਓਕੇ।